ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਨਵੀਂ ਸਵੇਰ ਤੇ ਮੈਂ ਹਾਂ ਗੋਬਿੰਦ ਸਿੰਘ ਢੀਂਡਸਾ। ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਪਸ਼ੂ ਮੰਡੀ ਧਨੌਲਾ ਵਿਖੇ, ਜੋ ਕਿ ਮਹੀਨੇ ਦੀ 11 ਤੇ 27 ਤਰੀਕ ਨੂੰ ਭਰਦੀ ਹੈ, ਤੇ ਤੁਹਾਡਾ ਗੇੜਾ ਲਵਾਉਂਦੇ ਹਾਂ ਪਸ਼ੂ ਮੰਡੀ ਧਨੌਲਾ ਦਾ।
ਬਾਈ ਪਿੰਡ ਖੀਵਾ ਖੁਰਦ।
ਖੀਵਾ ਖੁਰਦ ਮਾਨਸੇ ਚ।
ਹਾਂ, ਜ਼ਿਲ੍ਹਾ ਮਾਨਸਾ।
ਤੇ ਆਹ ਦੱਸਿਓ ਵੀਰੇ ਝੋਟੇ ਬਾਰੇ।
ਝੋਟਾ ਬਾਈ ਲੀਲੀ ਰਾਵੀ ਦਾ, ਇਹਦਾ ਨੂਰ ਦਾ ਬੱਚਾ ਹੈ। ਮੇਲੇ ਧਨੌਲੇ ਚ 5ਵੇਂ ਨੰਬਰ ਤੇ ਹੈ, ਜਗਰਾਉਂ ਤੀਜੇ ਤੇ।
ਠੀਕ ਹੈ, ਤੇ ਕੀ ਮੰਗਦੇ ਵੀਰੇ?
ਮੁੱਲ ਬਾਈ 3 ਲੱਖ ਰੁਪਇਆ ਦਾ।
ਲੱਖ, ਠੀਕ ਹੈ। ਤੇ ਥੋੜਾ ਤੋਰ ਕੇ ਦਿਖਾਓ ਵੀਰੇ।
ਲਓ ਜੀ।
ਪਿਓਰ ਚ ਆ?
ਹਾਂਜੀ ਬਾਈ।
ਤੇ ਉਹ ਬੋਲਿਓ ਵੀਰੇ, ਤੁਹਾਡਾ ਮੋਬਾਈਲ ਨੰਬਰ ਤੇ ਨਾਮ ਬੋਲ ਦਿਓ।
97802 68307 ਵੀਰੇ।
ਠੀਕ। ਹਾਂਜੀ ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਪਿੰਡ ਤੋਲਾਵਾਲ, ਜ਼ਿਲ੍ਹਾ ਸੰਗਰੂਰ। ਇਹ ਮੈਂਸ 20 ਲੀਟਰ ਦੁੱਧ ਦਿੰਦੀ ਹੈ, ਚੌਥੇ ਸੂਏ ਹੈ।
ਤੇ ਹੁਣ ਸੂਣ ਵਾਲੀ ਸੂਈ ਹੋਈ ਹੈ?
ਸੂਣ ਵਾਲੀ ਹੈ।
ਠੀਕ ਹੈ, ਤੇ ਕਿੰਨਾ ਕੁ ਰੇਟ ਮੰਗਦੇ ਹੋਗੇ?
ਇਹਦਾ ਮੰਗਦੇ 1,60,000 ਰੁਪਇਆ।
ਤੇ ਨੰਬਰ ਜ਼ਰੂਰ ਬੋਲ ਦਿਓ ਵੀਰੇ ਆਪਦਾ, ਨਾਮ ਤੇ ਨੰਬਰ।
ਕਾਲਾ ਸਿੰਘ ਨਾਮ ਹੈ, 98763 56662।
ਠੀਕ ਹੈ, ਧੰਨਵਾਦ। ਹਾਂਜੀ ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਤਾਜੋ ਕੇ ਪਿੰਡ ਹੈ ਵੀਰੇ।
ਤੇ ਆਪਣੀ ਆਹ ਮੱਝ ਬਾਰੇ ਦਿਓ ਜਾਣਕਾਰੀ ਥੋੜੀ।
ਮੱਝ ਵੀਰੇ ਤੀਜੇ ਸੂਏ ਹੈਗੀ ਤੇ 15 ਲੀਟਰ ਦੁੱਧ ਹੈ। ਹਰਿਆਣਾ ਵਾਲੀ ਮੱਝ ਫਤਿਹਾਬਾਦ ਦੀ।
ਅੱਛਾ, ਫਤਿਹਾਬਾਦ ਦੀ।
ਹਾਂਜੀ ਹਾਂਜੀ।
ਤੇ ਫਿਰ ਸੂਈ ਹੋਈ ਹੈ ਮੱਝ ਤਾਂ ਇਹ?
ਹਾਂ, ਸੂਈ 8 ਦਿਨ ਹੋ ਗਏ ਅੱਜ।
ਅੱਛਾ, ਕੀ ਇਹਦੇ ਫਿਰ ਸੀਮਨ ਕੀ ਆਪਾਂ ਕਿਹੜਾ ਸੀ ਇਹਦੇ?
ਇਹ ਵੀਰੇ ਮੋਹਰਾ ਭਰਾ ਸੀ।
ਠੀਕ ਹੈ, ਤੇ ਕੀ ਰੇਟ ਮੰਗਦੇ ਹੋ ਵੀਰੇ ਇਹਦਾ?
1.5 ਲੱਖ ਰੁਪਏ ਮੁੱਲ ਹੈ ਵੀਰੇ।
ਠੀਕ ਹੈ ਜੀ, ਤੇ ਆਪਣਾ ਨਾਮ ਤੇ ਨੰਬਰ ਬੋਲ ਦਿਓ ਵੀਰੇ।
ਨਾਂ ਹਰਬੰਸ ਸਿੰਘ, ਪਿੰਡ ਤਾਜੋ, ਜ਼ਿਲ੍ਹਾ Barnala. ਮੋਬਾਈਲ ਨੰਬਰ 97802 44660।
ਠੀਕ। ਹਾਂਜੀ ਬਾਈ ਜੀ, ਕਿੱਥੋਂ ਆਏ ਹੋਗੇ?
ਅਸੀਂ ਬਾਈ ਧੌਲੇਵਾਲ ਤੋਂ।
ਤੇ ਆਪਣੀ ਆ ਗਾਂ ਬਾਰੇ ਦੱਸਿਓ, ਕਿੰਨਵੇਂ ਸੂਏ ਆ ਇਹ?
ਇਹ ਬਾਈ ਤੀਜੇ ਹੈ।
ਤੇ ਕਿੰਨਾ ਕੁ ਦੁੱਧ ਹੈ ਇਹਦੇ ਥੱਲੇ ਵੀਰੇ?
ਦੁੱਧ ਬਾਈ ਇਸ ਟਾਈਮ ਹੈਗਾ 15 16।
15 ਕੁ ਲੀਟਰ ਹੈਗਾ। ਠੀਕ ਹੈ, ਤੇ ਕੀ ਮੰਗਦੇ ਹੋ, ਕਿੰਨਾ ਕੁ ਰੇਟ ਮੰਗਦੇ ਹੋ?
65,000 ਰੁਪਏ।
65,000। ਤੇ ਆਪਣਾ ਨਾਮ ਤੇ ਨੰਬਰ ਬੋਲ ਦਿਓ ਵੀਰੇ।
ਮੇਰਾ ਨਾਮ ਗੱਗੀ ਹੈ, 95926 15734।
ਠੀਕ। ਹਾਂਜੀ ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਧੌਲੇ ਤੋਂ ਵੀਰੇ।
ਤੇ ਆਪਣੀ ਇਹ ਕਿੰਨਵੇਂ ਸੂਏ ਆ ਗਾਂ ਇਹ?
ਇਹ ਦੂਜਾ ਸੂਆ ਜੀ।
ਤੇ ਦੁੱਧ ਕਿੰਨਾ ਕੁ ਵੀਰੇ ਇਹਦੇ ਥੱਲੇ?
ਦੁੱਧ ਹੁਣ ਇਹਦੇ ਕੋਲ 19 ਲੀਟਰ ਤਿਆਰ ਆ ਜੀ, 5 ਦਿਨ ਹੋਇਆ ਇਹ ਸੂਈ ਨੂੰ।
ਸੂਈ ਨੂੰ ਬਾਅਦ ਤੇ ਦਿੱਤਾ ਕੀ ਹੈ, ਪਿੱਛੇ ਕੀ ਹੈ ਇਹਦੇ ਵੀਰੇ?
ਹਾਂ, 5 ਬੱਚੀ ਆ, ਬੱਚੀ ਜਰਸੀ, ਪਿਓਰ ਜਰਸੀ ਹੈਗੀ।
ਠੀਕ ਹੈ, ਤੇ ਇਹਦਾ ਕੀ ਰੇਟ ਮੰਗਦੇ ਹੋ ਵੀਰੇ?
85 ਮੰਗਦੇ ਜੀ।
ਠੀਕ ਹੈ, ਤੇ ਆਪਦਾ ਨਾਮ ਤੇ ਨੰਬਰ ਬੋਲ ਦਿਓ ਵੀਰੇ।
ਨਾਮ ਮੇਰਾ ਹੈਗਾ ਮਨੀ ਜੀ, ਪਿੰਡ ਮੇਰਾ ਧੌਲਾ ਦਾ, 90566 63409 ਨੰਬਰ ਹੈ ਜੀ।
ਠੀਕ ਹੈ, ਧੰਨਵਾਦ। ਇਹ ਕਿੰਨਵੇਂ ਸੂਏ ਆ ਵੀਰੇ ਮੱਝ ਇਹ?
ਇਹ ਤੀਜੇ ਸੂਏ ਹੈ ਜੀ।
ਤੇ ਕਿੰਨਾ ਕੁ ਇਹਦੇ ਥੱਲੇ ਦੁੱਧ?
ਦੁੱਧ ਦੇ ਥੱਲੇ ਪਿਛਲੇ ਸਾਲ ਅਸੀਂ ਜਿਹੜਾ 2 ਸਾਲ ਚੋਈ ਹੈ ਜੀ, 13 14, 13 14 ਲੀਟਰ ਚੋਇਆ ਜੀ।
ਠੀਕ ਹੈ, ਤੇ ਕੀ ਮੰਗਦੇ ਹੋ ਵੀਰੇ ਇਹਦਾ?
ਇਹਦਾ ਮੁੱਲ 1,30,000 ਹੈ ਜੀ।
ਠੀਕ ਹੈ, ਆਹ ਕੱਟੀ ਇਹਦੀ ਹੈ?
ਹਾਂ, 2 ਦਿਨਾਂ ਦੀ ਸੂਈ ਵੀ ਹੈ ਜੀ।
ਠੀਕ ਹੈ।
ਹੁਣ ਵੀ ਹੈਗਾ 9-10 ਕਿਲੋ ਦੁੱਧ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ ਨਾਲੇ ਆਪਦਾ। ਆਏ ਕਿੱਥੋਂ ਤੁਸੀਂ ਵੀਰੇ?
ਅਸੀਂ ਤਾਜੋ ਤੋਂ ਆਏ ਹਾਂ ਜੀ।
ਤਾਜੋ ਕੇ?
ਹਾਂਜੀ।
ਠੀਕ ਹੈ, ਨੰਬਰ ਬੋਲਿਓ ਵੀਰੇ।
ਇਹ 99140 ਤੇ 14461।
ਠੀਕ ਹੈ ਬਾਈ ਜੀ।
ਇਹਦਾ 1.25 ਮੁੱਲ ਹੈਗਾ, 14 ਲੀਟਰ ਦੁੱਧ ਹੈਗਾ, ਪਿੰਡ ਅਲੀ ਸ਼ੇਰ, ਜ਼ਿਲ੍ਹਾ ਮਾਨਸਾ।
ਤੇ ਸੂਆ ਕਿੰਨਵਾਂ ਇਹਦਾ ਜੀ?
ਚੌਥਾ ਸੂਆ।
ਤੇ ਕੱਟੀਆਂ ਦਿੱਤੀਆਂ ਨੇ ਜਾਂ ਜ਼ਿਆਦਾ ਕੱਟੇ ਹੀ ਦਿੱਤੇ ਨੇ?
ਨਹੀਂ, ਪਹਿਲਾਂ ਇਹ ਕੱਟਾ ਛੇਟ ਕੇ ਕੱਟੀ ਆ।
ਇਹਦੀ ਸੂਈ ਹੋਈ ਆ ਹੁਣ ਇਹ?
ਹਾਂ।
ਤੇ ਦੋਏ ਡੰਗਾਂ ਦਾ 14 ਕਿਲੋ?
ਹਾਂ।
ਠੀਕ ਹੈ ਜੀ। ਬਾਈ, ਕਿੰਨਵੇਂ ਸੂਏ ਆ ਜੀ ਇਹ?
ਇਹਦਾ ਪਹਿਲਾ ਸੂਆ ਬਾਈ।
ਠੀਕ ਹੈ ਵੀਰੇ। ਤੇ ਕੋਈ ਸਪੈਸ਼ਲ ਸੀਮਨ ਵਗੈਰਾ ਭਰਾ ਹੈ ਤੇ?
ਨਹੀਂ, ਸਪੈਸ਼ਲ ਨਹੀਂ ਵੀਰੇ।
ਅੱਛਾ, ਤੇ ਕਿੱਥੋਂ ਆਏ ਹੋ ਵੀਰੇ ਤੁਸੀਂ?
ਧਨੌਲੇ ਤੋਂ ਵੀਰੇ।
ਧਨੌਲੇ ਤੋਂ? ਅੱਛਾ, ਲੋਕਲ ਹੀ ਹੋ ਤੁਸੀਂ ਤਾਂ।
ਲੋਕਲ ਆ ਜੀ।
ਤੇ ਕੀ ਮੰਗਦੇ ਹੋ ਵੀਰੇ?
ਇਹਦਾ 1.10 ਮੰਗਦੇ ਵੀਰੇ।
ਤੇ 1.10 ਮੰਗਦੇ, ਤੇ ਮੋਬਾਈਲ ਨੰਬਰ ਤੇ ਨਾਮ ਬੋਲ ਦਿਓ ਵੀਰੇ ਆਪਦਾ।
ਨਾਮ ਜਸਵਿੰਦਰ ਸਿੰਘ ਆ, ਮੋਬਾਈਲ ਨੰਬਰ 98151 98388।
ਠੀਕ। ਕਿਹੜੇ ਪਿੰਡ ਤੋਂ ਆਏ ਹੋ ਵੀਰੇ?
ਮੰਡੇਰ ਕਲਾਂ ਤੋਂ ਜੀ।
ਮੰਡੇਰ ਕਲਾਂ।
ਹਾਂਜੀ ਹਾਂ।
ਤੇ ਆਪਣਾ ਆਹ ਪਸ਼ੂ ਹੈ ਨਾ?
ਹਾਂਜੀ ਹਾਂ।
ਆਪਣਾ ਸ਼ੁਭ ਨਾਮ ਕੀ ਹੈ ਵੀਰੇ?
ਅਮਨਦੀਪ ਜੀ।
ਅਮਨਦੀਪ ਸਿੰਘ। ਤੇ ਕਿੰਨਵੇਂ ਸੂਏ ਵੀਰੇ?
ਦੂਜਾ ਸੂਆ ਵੀਰੇ।
ਤੇ ਸੂਈ ਹੋਈ ਹੈ ਮੱਝ?
ਹਾਂਜੀ।
ਕਿੰਨੇ ਕੁ ਦਿਨਾਂ ਦੀ ਸੂਈ ਹੋਈ ਹੈ ਵੀਰੇ?
ਹੈਗੀ ਵੀ 13 ਕੁ ਦਿਨਾਂ ਦਾ ਸੂਆ।
ਤੇ ਕਿੰਨਾ ਕੁ ਦੁੱਧ ਦਿੰਦੀ ਹੈ ਵੀਰੇ?
13 ਪਲੱਸ ਹੈ ਵੀਰੇ।
13 ਪਲੱਸ, ਦੋਨੋਂ ਡੰਗਾਂ ਦਾ?
ਹਾਂ, ਮਗਰ ਕੱਟੀ ਹੈ 77 5 77 ਦੀ।
ਠੀਕ ਹੈ, ਤੇ ਉੱਚੀ ਬੋਲ ਦਿਓ ਵੀਰੇ ਮੋਬਾਈਲ ਨੰਬਰ ਆਪਣਾ।
95 924 86803 ਵੀਰੇ।
ਠੀਕ ਹੈ। ਤਾਂ ਹਾਂਜੀ ਬਾਈ ਜੀ, ਕਿੱਥੋਂ ਆਏ ਹੋ ਆਪਾਂ?
ਅਸੀਂ ਆਏ ਜੀ ਫਿਰੋਜ਼ਪੁਰ ਕਠਾਲਾ ਪਿੰਡ ਜੀ, ਮਾਮਦਪੁਰ ਦੇ ਕੋਲੇ ਆ ਜੀ।
ਅੱਛਾ, ਠੀਕ ਹੈ। ਤੇ ਆਪਣੀ ਇਹ ਗਾਂ ਦੀ ਕਿੰਨਵੇਂ ਸੂਏ ਵੀਰੇ ਇਹ?
ਇਹ ਹੋਊਗੀ ਜੀ ਤੀਸਰੇ ਸੂਏ ਹੋਊ ਜੀ।
ਠੀਕ ਹੈ, ਕਿ ਪਿੱਛੇ ਬੱਚੀ ਹੈ?
ਹਾਂਜੀ।
ਕਿੰਨੇ ਕੁ ਦਿਨਾਂ ਦੀ ਸੂਈ ਹੋਈ ਹੈ ਵੀਰੇ ਇਹ?
ਇਹ ਸੂਈ ਆ ਜੀ, ਕੱਲ ਹੀ ਸੂਈ ਆ ਸ਼ਾਮ ਨੂੰ ਜੀ।
ਠੀਕ ਹੈ, ਤੇ ਇਹਦਾ ਠੀਕ ਹੈ, ਇਹਦਾ ਕਿੰਨਾ ਕੁ ਦੁੱਧ ਦਿੰਦੀ ਹੈ ਵੀਰੇ ਇਹ?
ਦੂਰ ਪੈ ਗਈ ਜੀ। ਇਹ ਦੁੱਧ ਦੇ ਦਿੰਦੀ ਜੀ 14-15 ਲੀਟਰ ਦੇ ਦਿੰਦੀ ਹੈ ਜੀ।
ਠੀਕ ਹੈ, ਤੇ ਟੀਕਾ ਭਰਾਇਆ ਸੀ ਵੀਰੇ ਇਹਦਾ ਕਿਵੇਂ?
ਇਹਦੇ ਹਾਂਜੀ ਟੀਕੇ ਹੀ ਭਰਾਇਆ ਸੀ ਜੀ।
ਠੀਕ ਹੈ, ਤੇ ਕਿੰਨਾ ਕੀ ਮੰਗਦੇ ਹੋ ਵੀਰੇ ਇਹਦਾ?
ਇਹਦਾ ਮੁੱਲ 45,000 ਰੁਪਇਆ ਕਰਦੇ ਹਾਂ ਜੀ ਅਸੀਂ।
ਠੀਕ ਹੈ, ਤੇ ਆਪਦਾ ਨਾਮ ਤੇ ਨੰਬਰ ਬੋਲ ਦਿਓ ਵੀਰੇ।
ਨਾਮ ਮੇਰਾ ਸੰਗਾਰਾ ਸਿੰਘ ਹੈ ਜੀ ਤੇ ਮੋਬਾਈਲ ਨੰਬਰ ਹੈਗਾ ਜੀ 96466 26997 ਜੀ।
ਠੀਕ ਹੈ, ਤੇ dhanaula mandi ਦੇ ਆਪਾਂ ਕਦੋਂ ਕਦੇ ਆਉਣੇ ਆਂਗੇ?
ਹੋ ਗਏ ਜੀ ਸਾਨੂੰ 7-8 ਸਾਲ ਆਉਂਦਿਆਂ ਨੂੰ ਜੀ।
ਠੀਕ। ਹਾਂਜੀ, ਕਿੱਥੋਂ ਆਏ ਹੋ ਵੀਰੇ?
ਧੂਰੀ ਤੋਂ ਜੀ।
ਧੂਰੀ ਤੋਂ ਹੀ ਆਏ ਹੋ, ਮੈਂ ਵੀ ਧੂਰੀ ਤੋਂ ਹੀ ਹਾਂ। ਤੇ ਆਪਣੀ ਕਿੰਨੇ ਸੂਏ ਵੀਰੇ ਗਾਂ ਇਹ?
ਇਹ ਦੂਜੇ ਸੂਏ ਆ ਜੀ।
ਤੇ ਪਿੱਛੇ ਕੀ ਹੈ ਇਹਦੇ ਵੀਰੇ?
ਬੱਚੀ ਜੀ।
ਬੱਚੀ। ਤੇ ਕਿੰਨਾ ਕੁ ਦੁੱਧ ਦਿੰਦੀ ਹੈ ਵੀਰੇ?
ਦੁੱਧ 14-15 ਕਿਲੋ ਹੋਈ ਹੁਣ।
ਠੀਕ ਹੈ, ਤੇ ਆਪਣਾ ਕੀ ਮੰਗਦੇ ਹੋ ਵੀਰੇ ਇਹਦਾ?
ਮੰਗਦੇ ਦਾ 45,000 ਆ ਜੀ।
ਠੀਕ ਹੈ, ਤੇ ਆਪਦਾ ਨਾਮ ਤੇ ਨੰਬਰ ਬੋਲ ਦਿਓ ਵੀਰੇ।
ਨਾਮ ਦਵਿੰਦਰ ਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਮੋਬਾਈਲ ਨੰਬਰ 8699638146।
ਠੀਕ ਹੈ। ਉਹ ਕਿੱਥੇ ਬੱਚੀ ਵੀਰੇ?
ਆਹ ਦੂਜੀ ਬੱਚੀ।
ਅੱਛਾ, ਤੇ ਕਿੰਨੇ ਕੁ ਦਿਨ ਹੋਏ ਇਹਨੂੰ ਸੂਈ ਨੂੰ? 15-16 ਦਿਨ?
ਹਾਂਜੀ।
ਠੀਕ ਹੈ, ਧੰਨਵਾਦ। ਆ ਗਾਂ ਆਪਣੀ ਹੈ ਜੀ?
ਆਪਣੀ ਆ ਜੀ।
ਤੇ ਕਿੰਨੇ ਸੂਏ ਆ ਜੀ ਇਹ?
ਇਹ ਦੂਜੇ।
ਦੂਜੇ। ਤੇ ਪਿੱਛੇ ਕੀ ਹੈ ਇਹਦੇ?
ਬੱਚਾ ਜੀ।
ਬੱਚਾ ਜੀ। ਤੇ ਕਿੰਨੇ ਕੁ ਲੀਟਰ ਦੁੱਧ ਦਿੰਦੀ ਹੈ ਜੀ?
ਦੁੱਧ ਅੱਜ ਤੀਜਾ ਦਿਨ ਹੋਇਆ ਸੂਈ ਨੂੰ, 10 ਲੀਟਰ ਦੁੱਧ ਤਿਆਰ ਆ ਹੁਣ।
ਠੀਕ ਹੈ, ਤੇ ਕੀ ਮੰਗਦੇ ਹੋ ਬਾਪੂ ਜੀ?
ਮੰਗਦੇ 40।
ਤੇ ਉਹ ਮੋਬਾਈਲ ਨੰਬਰ ਬੋਲ ਦਿਓ ਆਪਦਾ ਜੀ।
ਮੋਬਾਈਲ ਨੰਬਰ ਤਾਂ ਮੈਨੂੰ ਉਹ ਮੁੰਡੇ ਨੂੰ ਭਲਾ ਪਤਾ ਹੋਵੇ ਉਹਦੇ।
ਆ ਮੋਬਾਈਲ ਨੰਬਰ ਬੋਲੀ ਵੀਰੇ।
ਮੇਰਾ
76967 15667। ਠੀਕ ਹੈ। ਕਿੱਥੋਂ ਆਏ ਹੋ ਜੀ?
ਉਗੋ ਤੋਂ ਜੀ।
ਤੇ ਆਹ ਝੋਟੇ ਬਾਰੇ ਦਿਓ ਜਾਣਕਾਰੀ ਥੋੜੀ ਜਿਹੀ, ਕਿਹੜੀ ਨਸਲ ਦਾ ਜੀ?
ਨੀਲੀ ਦਾ ਬਈ ਆ।
ਨੀਲੀ ਰਾਵੀ।
ਨੀਲੀ ਦਾ ਵੀ ਆ।
ਤੇ ਬਾਪੂ ਜੀ, ਕੀ ਮੰਗਦੇ ਹੋ ਜੀ?
2 ਲੱਖ ਜੀ।
ਤੇ ਮੋਬਾਈਲ ਨੰਬਰ ਬੋਲਿਓ।
ਮੋਬਾਈਲ ਦਾ ਅਨਪੜ੍ਹ ਆ ਮੈਂ, ਮੈਨੂੰ ਤਾਂ ਕੋਈ ਉਹ ਨਹੀਂ ਹੈਗਾ, ਤਾਂ ਹੀ ਤਾਂ ਮੈਂ ਬੋਲਦਾ ਨਹੀਂ, ਅਨਪੜ੍ਹ ਤਾਂ ਹੋਆ ਨਾ।
ਕੈ ਕੁ ਸਾਲ ਦਾ ਵੀਰੇ ਇਹ?
ਇਹ 2.75 ਸਾਲ ਦਾ ਹੈ।
ਨੀਲੀ ਰਾਵੀ ਦਾ ਜੀ।
ਹਾਂਜੀ।
ਕਿੰਨਾ ਵੀਰੇ? 98724।
ਦੋ ਮੇਲਿਆਂ ਤੋਂ ਹੋਇਆ ਪਿਆ।
ਅੱਛਾ, ਦੋ ਮੇਲਿਆਂ ਤੋਂ ਜਿੱਤਿਆ ਹੋਇਆ।
ਇੱਥੇ ਵੀ ਜਿੱਤੇ।
98724 38077। ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ ਜੀ। ਹੀਰੋ ਕਲਾਂ ਤੋਂ ਜੀ?
ਹਾਂਜੀ ਹਾਂਜੀ।
ਤੇ ਕਿੰਨਵੇਂ ਸੂਏ ਬਾਪੂ ਜੀ ਮੱਝ ਇਹ?
ਦੂਜੇ ਸੂਏ ਮੱਝ ਆ ਜੀ।
ਠੀਕ ਹੈ, ਤੇ ਪਿੱਛੇ ਕੀ ਇਹ?
ਕੱਟੀ ਹੈ ਜੀ।
ਕੈ ਕੁ ਦਿਨਾਂ ਦਾ?
ਇਹ 2 ਦਿਨ ਹੋਏ ਨੇ ਜੀ।
2 ਦਿਨ ਜੀ। ਤੇ ਬਾਪੂ ਜੀ, ਕੀ ਮੰਗਦੇ ਹੋ ਇਹਦਾ ਜੀ?
ਇਹਦਾ ਰੇਟ 1.10 ਆ ਜੀ।
1.10 ਜੀ। ਤੇ ਬਾਪੂ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
98787।
98787।
31713।
317 13।
13 ਜੀ।
ਤੇ ਸੂਆ ਕਿੰਨਵਾਂ ਇਹਦਾ ਜੀ?
ਦੂਜਾ ਸੂਆ ਜੀ।
ਦੂਜਾ। ਠੀਕ ਹੈ, ਧੰਨਵਾਦ ਬਾਪੂ।
ਮੇਰਾ ਪਿੰਡ ਕੋਈ ਸਾਹਿਬ ਹੈ ਜੀ।
ਤੇ ਆਪਣਾ ਪਸ਼ੂ ਬਾਰੇ ਜਾਣਕਾਰੀ ਦਿਓ।
ਪਸ਼ੂ ਜੀ, ਇਹ ਤੀਜੇ ਸੂਏ ਸੂਗੀ ਜੀ ਝੋਟੀ, 14 ਕਿਲੋ ਦੁੱਧ ਦਊਗੀ, ਸੂਣ ਵਾਲੀ ਹੈ ਜੀ। 5-7 ਦਿਨ ਬਾਕੀ ਹੈ ਜੀ ਹਜੇ।
ਅੱਛਾ ਜੀ।
ਹਾਂਜੀ।
ਤੇ ਨਸਲ ਕਿਹੜੀ ਹੈ ਵੀਰੇ?
ਨਸਲ ਜੀ ਇਹ ਮੋਹਰਾ ਚ ਪੈਂਦੀ ਹੈ ਜੀ, ਉਹ ਰੋਸੇ ਰੰਗ ਦੀ ਆ।
ਠੀਕ ਠੀਕ।
ਹਾਂਜੀ।
ਤੇ ਕਿੰਨੇ ਕੁ ਟਾਈਮ ਤੋਂ ਆ ਰਹੇ ਹੋ ਤੁਸੀਂ ਇੱਥੇ?
ਇੱਥੇ ਹੋ ਗਏ ਜੀ ਸਾਨੂੰ ਘੱਟੋ ਘੱਟ 3-4 ਸਾਲ ਜੀ ਲਗਾਤਾਰ।
3-4 ਸਾਲ। ਹੋਰ ਵੀ ਆਪਣੇ ਕੋਲ ਪਸ਼ੂ ਹੋਣਗੇ?
ਹਾਂਜੀ, ਹਾਂ ਹਾਂ ਹਾਂ।
ਠੀਕ ਹੈ, ਤੇ ਆਪਦਾ ਨਾਮ ਤੇ ਨੰਬਰ ਜ਼ਰੂਰ ਬੋਲ ਦਿਓ ਵੀਰੇ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਕੋਈ ਸਾਹਿਬ ਜੀ, ਤੇ ਨੰਬਰ ਹੈਗਾ 62848 20266 ਜੀ।
ਠੀਕ ਆ, ਮੱਝ ਨੂੰ ਤੋਰ ਕੇ ਦਿਖਾਇਓ ਵੀਰੇ।
ਮੱਝ ਹੈਗੀ ਬਾਈ, ਤੀਜੇ ਸੂਏ।
ਉੱਚੀ ਬੋਲ ਛੋਟੇ ਵੱਡੇ ਵੀਰ।
10 ਦਿਨ ਹੋ ਗਏ ਇਹਨੂੰ। ਦੁੱਧ 12 ਕਿਲੋ ਹੈਗਾ ਬਾਈ ਹੁਣ ਤਿਆਰ।
ਪਿੱਛੇ ਕੀ ਹੈ ਇਹਦੇ?
ਕੱਟਾ ਹੈਗਾ ਬਾਈ।
ਅੱਛਾ, ਤੇ ਕਿੱਥੋਂ ਲੈ ਕੇ ਆਏ ਬ੍ਰਦਰ?
ਮਹਿਲ ਕਲਾਂ ਤੋਂ।
ਮਹਿਲ ਕਲਾਂ ਬਰਨਾਲੇ ਦੇ ਨਾਲ ਆ ਜਿਹੜਾ?
ਜ਼ਿਲ੍ਹਾ Barnala, ਮਹਿਲ ਕਲਾਂ।
ਠੀਕ ਠੀਕ। ਤੇ ਮੰਗਦੇ ਕੀ ਹੋਗੇ?
ਮੰਗਦੇ ਤੇ ਬਾਈ 1.10 ਹੈ।
ਠੀਕ ਹੈ, ਤੇ ਹੋਰ ਵੀ ਪਸ਼ੂ ਹੋਣਗੇ ਆਪਣੇ ਕੋਲ ਇਸ ਤਰ੍ਹਾਂ ਦੇ ਵਧੀਆ?
ਹੈਗੀ ਬਾਈ, ਹਾਂ।
ਅੱਛਾ, ਉਹਦੇ ਬਾਰੇ ਵੀ ਜਾਣ।
ਕੱਟੀ ਆਪ।
ਕੱਟੀ ਹੈਗੀ ਬਾਈ। ਇਹ ਥੱਲੇ 10 ਕਿਲੋ ਦੁੱਧ ਹੈਗਾ ਬਾਈ, ਕੱਟੀ ਮਗਰ ਹੈਗੀ ਇਧਰ ਪਲੂਣ ਹੈਗੀ ਹੈ।
ਤੇ ਇਹਦਾ ਕੀ ਮੰਗਦੇ ਹੋ ਵੀਰੇ?
ਇਹਦਾ ਮੰਗਦੇ ਬਾਈ 96,000।
ਠੀਕ ਹੈ, ਤੇ ਆਪਦਾ ਨਾਮ ਤੇ ਨੰਬਰ ਜ਼ਰੂਰ ਬੋਲ ਦਿਓ ਵੀਰੇ।
ਨਾ ਸੋਨੀ ਬਾਈ, ਪਿੰਡ ਮਹਿਲ ਕਲਾ।
ਨੰਬਰ ਬੋਲ ਦਿਓ।
ਨੰਬਰ 9878490298।
ਠੀਕ ਹੈ, ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ।